ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਸਰੀ ਦਾ ਸਿਟੀ ਸੈਂਟਰ, ਜਿੱਥੇ ਕੌਂਸਲਰ ਦਾ ਦਫ਼ਤਰ ਬਣਿਆ, ਜਿੱਥੇ ਮੇਅਰ ਬਹਿੰਦਾ ਤੇ ਕੌਂਸਲਰ ਬਹਿੰਦੇ ਆ, ਚੁਣੇ ਹੋਏ ਨੁਮਾਇੰਦੇ ਜਾਣੀ ਕਿ ਲੋਕਾਂ ਦੇ। ਤੇ ਇਹ ਸਾਹਮਣੇ ਜਿਹੜੀ ਆਹ ਗੈਲਰੀ ਆ, ਪਬਲਿਕ ਗੈਲਰੀ ਆ, ਤੇ ਇਹ ਸਾਹਮਣੇ ਜਿਹੜੇ ਉਹ ਝੰਡੇ ਦੀਂਹਦੇ ਆ ਤੇ ਉਹਦੇ ਬਰਾਬਰ ਇੱਕ ਕੁਰਸੀ ਆ, ਉਹ ਮੇਅਰ ਦੀ ਆ, ਤੇ ਇਹਦੇ ਨਾਲ ਹੀ ਕੌਂਸਲਰ ਬਹਿੰਦੇ ਆ ਤੇ ਇੱਧਰਲੇ ਪਾਸੇ ਜਿਹੜਾ ਉਹਨਾਂ ਦਾ ਸਟਾਫ ਬਹਿੰਦਾ। ਤੇ ਆਹ ਕੁਰਸੀਆਂ ਜਿਹੜੀਆਂ ਆਮ ਕੁਰਸੀਆਂ, ਇਹ ਇੱਥੇ ਲੋਕਾਂ ਪਬਲਿਕ ਵਾਸਤੇ ਆ। ਤੇ ਪਬਲਿਕ ਜਦੋਂ ਵੀ ਕੋਈ ਪ੍ਰੋਜੈਕਟ ਸਾਹਮਣੇ ਲਿਆਉਂਦੇ ਆ ਤੇ ਉਹ ਆਮ ਬੰਦਾ ਵੀ ਵਿਰੋਧ ਕਰ ਸਕਦਾ। ਕਿਸੇ ਦੀ ਇੱਥੇ ਸਿਫਾਰਸ਼ ਦੀ ਲੋੜ ਨਹੀਂ ਵੀ ਐਮਐਲਏ ਦੀ ਜਾਂ ਹੋਰ ਕਿਸੇ ਦੀ ਸਿਫਾਰਸ਼ ਦੀ ਇੱਥੇ ਬਹਿਣ ਲਈ। ਹਰ ਜਿਹੜਾ ਕੋਈ ਪ੍ਰੋਜੈਕਟ ਪਾਸ ਹੁੰਦਾ, ਉਹਦੇ 'ਚ ਜੇ ਲੋਕਾਂ ਨੂੰ ਮਨਜ਼ੂਰ ਨਹੀਂ, ਇੱਕ ਬੰਦੇ ਨੂੰ ਨਹੀਂ ਮਨਜ਼ੂਰ ਤਾਂ ਵਿਰੋਧ ਕਰ ਸਕਦਾ। ਸੋ ਇਹ ਨਗਰ ਕੌਂਸਲ ਸਰੀ ਦੇ ਸਿਟੀ ਸੈਂਟਰ 'ਚ ਆ, ਜਿੱਥੇ ਮੇਅਰ ਦਾ ਇਹ ਦਫ਼ਤਰ ਆ, ਕੌਂਸਲਰ ਦਾ ਦਫ਼ਤਰ ਆ। ਤੇ ਇਹ ਜਿੰਨਾ ਚਿਰ ਸੰਤੁਸ਼ਟ ਨਹੀਂ ਹੁੰਦੇ, ਜਿੰਨਾ ਚਿਰ ਪਬਲਿਕ ਸਹਿਯੋਗ ਨਹੀਂ ਕਰਦੀ ਕਿਸੇ ਪ੍ਰੋਜੈਕਟ 'ਚ, ਓਨਾ ਚਿਰ ਇਹ ਪ੍ਰੋਜੈਕਟ ਪਾਸ ਨਹੀਂ ਕੀਤਾ ਜਾਂਦਾ। ਤੇ ਇਹਦੇ 'ਚ ਪਬਲਿਕ ਗੈਲਰੀ ਹੈ, ਬਕਾਇਦਾ ਲਾਈਵ ਚੱਲਦਾ, ਕੈਮਰੇ ਲੱਗੇ ਆ ਇਹਦੇ 'ਚ ਬਕਾਇਦਾ, ਤੇ ਉੱਥੇ ਆਮ ਬੰਦਾ ਕਿਸੇ ਤਰ੍ਹਾਂ ਦਾ ਕੋਈ ਵੀ ਜਾ ਕੇ ਉੱਥੇ ਬੈਠ ਸਕਦਾ, ਕੋਈ ਵੀ ਕਿਸੇ ਦਾ ਕੰਮ ਆ ਉਹ ਸਿੱਧੇ ਤੌਰ ਤੇ ਕਰਵਾ ਸਕਦਾ, ਕੋਈ ਰਿਸ਼ਵਤ ਦੇਣ ਦੀ ਜਾਂ ਕਿਸੇ ਤਰ੍ਹਾਂ ਦਾ ਸਿਫਾਰਸ਼ ਦੀ ਲੋੜ ਨਹੀਂ ਹੈ।